ਬਹੁਤ ਹੀ ਦੁੱਖ ਭਰੀ ਸਵੇਰ ਸੀ ਸਾਨੂੰ ਸਵੇਰ ਸੰਜੀਵ ਸ਼ਰਮਾ ਜੀ ਸਭ ਤੋਂ ਪਹਿਲਾਂ ਮੰਦਿਰ ਚ ਜਿਹੜੇ ਆਉਂਦੇ ਨੇ ਸਾਡੇ ਕਮੇਟੀ ਦੇ ਮੈਂਬਰ ਉਹਨਾਂ ਦੇ ਅੰਦਰ ਐਂਟਰ ਕਰਦੇ ਆਂ ਮੰਦਿਰ ਖੁਲਵਾਇਆ ਉਹਨਾਂ ਨੇ ਪੰਡਤ ਜੀ ਤੋਂ ਉਹਨਾਂ ਦੇ ਅੰਦਰ ਆਂਦੇ ਹੋਏ ਉਹਦੀ ਭਾਵਨਾਵਾਂ ਨੂੰ ਐਡ ਸੀ ਥੇਸ ਲੱਗੀ ਕਿ ਉਹ ਉੱਥੇ ਖੜੇ ਖੜੇ ਹੀ ਅਗਾਹਤ ਮਹਿਸੂਸ ਕੀਤਾ ਉਹਨਾਂ ਨੇ ਹੋਇਆ ਕਿ ਜਲ ਚੜ੍ਹਾਣ ਸਭ ਤੋਂ ਪਹਿਲਾਂ ਸਾਡੇ ਸੰਜੀਵ ਸ਼ਰਮਾ ਜੀ ਆਉਂਦੇ ਨੇ ਸਵੇਰ ਉਹ ਅੰਦਰ ਜਿਵੇਂ ਐਂਟਰ ਕਰਦੇ ਨੇ ਬੈਲ ਵਜਾਉਂਦੇ ਨੇ ਮੰਦਿਰ ਦੀ ਘੰਟੀਆਂ ਵਜਾਉਂਦੇ ਨੇ ਉਹ ਵਿਸ਼ੇਖ ਕਰਨ ਲਈ ਜਿਵੇਂ ਹੀ ਸਾਹਮਣੇ ਦੇਖਦੇ ਨੇ ਸਾਡੇ ਸ਼ਿਵਲਿੰਗ ਜੀ ਦੀ ਪਿੰਡੀ ਖੰਡਿਤ ਹੋਈ ਟੁੱਟੀ ਹੋਈ ਹੁੰਦੀ ਹੈ ਉਹਨਾਂ ਨੇ ਇਮੀਡੀਏਟਲੀ ਐਕਸ਼ਨ 'ਚ ਆਏ ਪੰਡਤ ਜੀ ਨੂੰ ਮਿਲਾਇਆ ਸਾਰਾ ਕੁਝ ਦੇਖਿਆ ਔਰ ਮਹਿਸੂਸ ਕੀਤਾ ਕਿ ਇੱਥੇ ਕੋਈ ਬਹੁਤ ਬੜੀ ਬਾਰਦਾਤ رونਜਾਮਦੁੱਤਾ ਹੈ ਉਸ ਤੋਂ ਬਾਅਦ ਸਾਰਿਆਂ ਨੂੰ ਜਿਵੇਂ ਜਿਵੇਂ ਖਬਰ ਹੋਈ ਸਾਰੇ ਕਮੇਟੀ ਦੇ ਮੈਂਬਰ ਪਹੁੰਚੇ ਪੁਲਿਸ ਨੂੰ ਖਬਰ ਹੋਈ ਪ੍ਰਸ਼ਾਸਨ ਨੂੰ ਖਬਰ ਹੋਈ ਉਹ ਸਾਰੀਆਂ ਚੀਜ਼ਾਂ ਜਿਵੇਂ ਜਿਵੇਂ ਦੇਖੀਆਂ ਸੀ ਮਹਿਸੂਸ ਕੀਤੀਆਂ ਕਿ ਸਾਡੇ ਨਾਲ ਇੱਕ ਬਹੁਤ بڑا ਇੱਕ ਕਾਂਡ ਹੋ ਗਿਆ ਪਲੱਸ ਸਾਡੀਆਂ ਜਿਹੜੀਆਂ ਮੰਦਰ ਦੀਆਂ ਜਿਹੜੀਆਂ ਭਾਵਨਾਵਾਂ ਵਾਲੇ ਉਹਨਾਂ ਤੇ ਬਹੁਤ बड़ा ਇੱਕ ਜ਼ਖ਼ਮ ਲੱਗ ਗਿਆ ਇਹ ਗੱਲ ਸਾਨੂੰ ਨਹੀਂ ਪਤਾ ਕਿ ਵੀ ਉਹ ਜਿਹੜੇ ਵੀ ਬੰਦੇ ਸੀਗੇ ਉਹਨਾਂ ਨੇ ਕੀ ਮਨਸ਼ਾ ਨਾਲ ਅੰਦਰ ਐਂਟਰ ਕੀਤਾ ਜਾਂ ਕੀ ਨਹੀਂ ਕੀਤਾ ਬਟ ਜੋ ਪ੍ਰਾਇਮਰੀ ਦੀ ਫੇਸਿੰਗ ਹੈ ਉਹਦੇ ਚ ਇਹੀ ਨੋਟਿਸ ਅਸੀਂ ਕਰ ਰਹੇ ਆ ਵੀ ਸਾਨੂੰ 8-10 ਲੱਖ ਰੁਪਏ ਦਾ ਜਿਹੜਾ ਲਾਸ ਮੰਦਰ ਦੇ ਵਿੱਚ ਜਿਆਦਾ 15-20 ਲੱਖ ਰੁਪਏ ਦਾ ਦਾ 10 ਪਲੱਸ ਲਾਸ ਹੈਗਾ ਹੀ ਆ ਹਲੇ ਅਸੀਂ ਮਤਲਬ ਇਮੀਡੀਏਟ ਰਿਜ਼ਲਟ ਚਾਹੀਏ ਇਸ ਤੋਂ ਮਤਲਬ ਅੱਗੇ ਜਾਵਾਂਗੇ ਤਾਂ ਸਾਨੂੰ ਸ਼ਾਇਦ ਬਾਅਦ ਚ ਕਿਉਂਕਿ ਗੱਲੇਆਂ ਚੋਂ ਕਿੰਨਾ ਕੈਸ਼ ਨਿਕਲੇ ਸਾਨੂੰ ਨਹੀਂ ਪਤਾ ਕੀ ਕੀ ਲੈ ਗਏ ਨਹੀਂ ਸਰ ਉਹਦੇ ਵਿੱਚ ਮਤਲਬ ਦੇਖੋ ਸਭ ਤੋਂ ਵੱਡੀ ਚੀਜ਼ ਜਿਹੜੀ ਹੈ ਸਾਡਾ ਕਲਸ਼ ਸੀਗਾ ਚਾਂਦੀ ਦਾ 3.5-4 ਕਿਜੀ ਦਾ ਪਿਓਰ ਚਾਂਦੀ ਦਾ ਕਲਸ਼ ਸੀਗਾ ਤਾਂ ਉਹ ਉਹਨਾਂ ਨੇ ਕੱਢਿਆ ਉਸ ਤੋਂ ਬਾਅਦ ਜਿਹੜੀ ਸ਼ਿਵਲਿੰਗ ਹੈ ਸਾਡੇ ਪਵਿੱਤਰ ਸ਼ਿਵਲਿੰਗ ਦੇ ਜਲੇਰੀ ਪੂਰੀ ਚਾਂਦੀ ਦੀ ਸੀਗੀ ਉਹਨੂੰ ਉਹਨਾਂ ਨੇ ਮਤਲਬ ਕੱਢਣ ਲਈ ਸ਼ਿਵਲਿੰਗ ਤੇ ਆਗਾਧ ਕੀਤਾ ਪੂਰੇ ਅਸਤਰ ਸ਼ਸਤਰਾ ਨਾਲ ਉਹਨੂੰ ਮਤਲਬ ਪੂਰੀ ਜ਼ੋਰ ਲਾ ਕੇ ਕੱਢਿਆ ਨਿਕਲਦਾ ਨਹੀਂ ਸੀ ਉਹ ਤੇ ਉਸ ਚੱਕਰ ਦੇ ਵਿੱਚ ਉਹਨਾਂ ਨੇ ਮਤਲਬ ਸ਼ਿਵਲਿੰਗ ਨੂੰ ਵੀ ਖੰਡਿਤ ਕਰਨ ਦੀ ਕੋਈ ਕਸਰ ਨਹੀਂ ਛੱਡੀ ਉਹਨਾਂ ਨੇ ਔਰ 4 ਕਿਲੋ ਦੇ ਆਸ-ਪਾਸ ਸਾਡੀ ਚਾਂਦੀ ਦੀ ਜਲੇਰੀ ਸੀਗੀ ਉਹ ਲੈ ਕੇ ਗਏ ਨੇ ਜਾਂਦੀ ਦਾ ਹੀ ਕਲਚ ਸੀਗਾ ਉਸ ਤੋਂ ਬਾਅਦ ਸਾਡੇ ਸਾਰੀਆਂ ਮੂਰਤੀਆਂ ਤੇ چاندی ਦੇ ਜਿਹੜੇ ਮੁਕਟ ਸੀਗੇ ਲਗਭਗ 9 ਮੁਕਟ ਜਿਹੜੇ ਹੈ ਉਹਨਾਂ ਨੇ ਸਾਫ਼ ਕੀਤੇ ਬੰਸਰੀ ਸੀਗੀ ਕ੍ਰਿਸ਼ਨ ਜੀ ਦੀ ਬੰਸਰੀ ਤੋਂ ਬਾਅਦ ਸੋਨੇ ਦੀ ਨਤ ਸੀਗੀ ਮਾਤਾ ਜੀ ਦੀ ਉਹ ਵੀ ਲੈ ਗਏ ਉਹ ਉਸ ਤੋਂ ਬਾਅਦ ਦੋ ਗੱਲੇ ਉਹਨਾਂ ਨੇ ਚੱਕ ਕੇ ਅੰਦਰ ਲੈ ਕੇ ਗਏ ਉਹਨਾਂ ਨੂੰ ਪੱਟਿਆ ਉਹਨਾਂ ਚੋਂ ਜੋ ਕੱਢਿਆ ਉਹ ਉਹ ਵੀ ਸਾਨੂੰ ਹਲੇ ਅਨੁਮਾਨਿਤ ਹੈ ਹਲੇ ਉਹ ਪੂਰੀ ਜਾਣਕਾਰੀ ਸਾਡੇ ਕੋਲ ਨਹੀਂ ਹੈਗੀ ਅਸੀਂ ਜੋ ਕੈਮਰਿਆਂ ਦੇ ਵਿੱਚ ਜਾਂ ਜੋ ਅਸੀਂ ਆਪਣੀ ਆਈ ਵਿਟਨੈਸ ਦੇ ਹਿਸਾਬ ਨਾਲ ਪਹਿਲੇ ਬੰਦਿਆਂ ਨੇ ਜੋ ਸਾਨੂੰ ਦੱਸਿਆ ਉਹਦੇ ਅਕੋਰਡਿੰਗਲੀ ਸਾਡਾ ਬਹੁਤ ਵੱਡਾ ਲਾਸ ਹੋਇਆ ਔਰ ਲਾਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਧਾਰਮਿਕ ਭਾਵਨਾਵਾਂ ਨੇ ਜਿਨ੍ਹਾਂ ਨੂੰ ਮਤਲਬ ਬਿਲਕੁਲ ਵੀ ਅਸੀਂ ਮਤਲਬ ਅੱਜ ਦੀ ਡੇਟ 'ਤੇ ਸਾਡੇ ਤੋਂ ਇਹ ਬੋਲਿਆ ਵੀ ਨਹੀਂ ਜਾ ਰਿਹਾ ਹੈਗਾ ਜੋ ਅਸੀਂ ਤੁਹਾਨੂੰ ਬਿਆਨ ਦੇ ਰਹੇ ਹਾਂ ਬੜੇ ਦੁਖਾਦ ਮਤਲਬ ਮਨ ਨਾਲ ਭਰੇ ਮਨ ਨਾਲ ਅਸੀਂ ਬੈਠੇ ਆ ਸਾਰੇ ਸਾਡੀ ਸਮਿਤੀ ਜਿਹੜੀ ਹੈ ਇਸ ਮਤਲਬ ਇਨਸੀਡੈਂਸ ਤੋਂ ਬਹੁਤ ਜ਼ਿਆਦਾ ਵੱਡੇ ਆਗਾਧ ਦੇ ਵਿੱਚ ਆਹਾਤ ਹੋਈ ਹੈ ਆਗਾਧ ਹੋਈ ਹੈ ਕਿ ਕਿੰਨੇ ਜਣੇ ਸੀਗੇ ਉਹ ਸੀਸੀਟੀਵੀ ਕੈਮਰਸ ਵਿੱਚ ਕੁਛ ਦੋ ਆ ਰਹੇ ਹਨ ਦੋ ਜਣੇ ਸਰ ਦੇਖੋ ਪਹਿਲਾਂ ਰੱਸੀ ਲੈ ਕੇ ਰੋਸ਼ਨਦਾਨ ਦੇ ਵਿੱਚੋਂ ਜਾਲੀ ਪਟਕੇ ਇੱਕ ਬੰਦਾ ਪਹਿਲਾਂ ਉਤਰਦਾ ਉਹ ਉੱਥੇ ਜਿੱਥੇ ਪੈਰ ਰੱਖਦਾ ਉੱਥੇ ਲਾਈਟ ਲੱਗੀ ਹੋਈ ਸੀ ਬੜੀ ਉਹ ਲਾਈਟ ਥੱਲੇ ਗਿਰਦੀ ਹੈ ਉਹ ਬੰਦਾ نیچے ਉਤਰ ਕੇ ਪ੍ਰੋਪਰ ਆਪਣਾ ਸਟਾਰਟ ਕਰਦਾ ਟੂਲ ਲੈ ਕੇ ਉਹ ਪ੍ਰੋਪਰ ਸਮਾਨ ਲੈ ਕੇ ਆਏ ਹੋਏ ਸੀਗੇ ਔਰ ਪਲੈਨਿੰਗ ਦੇ ਨਾਲ ਆਏ ਹੋਏ ਸੀਗੇ ਇੱਕ ਬੰਦਾ ਜਦੋਂ ਆਪਣਾ ਜਿੰਨਾ ਕੰਮ ਕਰਦਾ ਫਿਰ ਉਹ ਦੂਜੇ ਨੂੰ ਆਵਾਜ਼ ਲਗਾਉਂਦਾ ਦੂਜਾ ਵੀ ਬੰਦਾ ਥੋੜੀ देर ਬਾਅਦ ਥੱਲੇ ਆਉਂਦਾ ਉਹ ਦੋਨੋਂ ਬੰਦੇ ਜਿਹੜੇ ਤਰੀਕੇ ਨਾਲ ਥੱਲੇ ਉਤਰਦੇ ਨੇ ਉਸੇ ਵੇੇ ਦੇ ਨਾਲ ਉਹ ਵਾਪਸ ਸਮਾਨ ਲੈ ਕੇ ਉੱਪਰ ਚੜ ਜਾਂਦੇ ਨੇ ਨਾ ਉਹਨਾਂ ਨੇ ਕੋਈ ਦਰਜੇ ਦਾ ਤਾਲਾ ਤੋੜਿਆ ਸਾਡੇ ਮੰਦਰ ਦਾ ਨਾ ਹੀ ਕੋਈ ਉਹਨਾਂ ਨੇ ਐਂਟਰੀ ਜਾਂ ਐਗਜ਼ਿਟ ਲਈ ਕੋਈ ਪੁਆਇੰਟ ਯੂਜ਼ ਕੀਤਾ ਪੁਲਿਸ ਕੋਲ ਨੂੰ ਕਾਰਵਾਈ ਪੁਲਿਸ ਦੀ ਕਾਰਵਾਈ ਨਾਲ ਹੀ ਜਿਵੇਂ ਅਸੀਂ ਉਹਨਾਂ ਨੂੰ ਇਨਫੋਰਮ ਕੀਤਾ ਸਟਾਰਟ ਹੋ ਗਈ ਹੈ ਡੀਐਸਪੀ ਸਾਹਿਬ ਮੌਕੇ ਤੇ ਸਾਡੇ ਕੋਲ ਆ ਗਏ ਸੀਗੇ ਬਟ ਅਸੀਂ ਇਹੀ ਕਵਾਂਗੇ ਐਜ਼ ਏ ਮੰਦਰ ਦੇ ਅਸੀਂ ਸਾਰੇ ਬੈਠੇ ਆ ਟਰਸਟੀ ਜਾਂ ਮੈਂਬਰਸ ਜੋ ਵੀ ਹੈ ਸਾਡੇ ਪ੍ਰਧਾਨ ਜੀ ਸ਼ਿਵਕੌਸ਼ਲ ਜੀ ਬੈਠੇ ਨੇ ਸੈਕਟਰੀਸ ਬੋਧ ਜੀ ਬੈਠੇ ਨੇ ਅੰਕਲ ਖੜੇ ਨੇ ਮਨੋਰ ਲਾਲ ਜੀ ਸੰਜੀਵ ਸ਼ਰਮਾ ਜੀ ਨੇ ਸਾਨੂੰ ਪੁਲਿਸ ਤੋਂ ਪੂਰੀ ਉਮੀਦ ਵੀ ਹੈ ਔਰ ਅਸੀਂ ਪੂਰੀ ਉਹਨਾਂ ਦੇ ਅੱਗੇ ਇੱਕ ਅਰਜ਼ ਵੀ ਕਰਦੇ ਆ ਵੀ ਸਾਨੂੰ 24 ਘੰਟੇ ਦੇ ਵਿੱਚ ਇਸ ਚੀਜ਼ ਦਾ ਰਿਜ਼ਲਟ ਦਿੱਤਾ ਜਾਵੇ ਤਾਂ ਕਿ ਸਾਡੇ ਜਿਹੜੇ ਮਨਾਂ ਤੇ ਪੂਰੀ ਥੇਸ ਪਹੁੰਚੀ ਹੈ ਅਸੀਂ ਉਹਨੂੰ ਸ਼ਾਂਤ ਕਰ ਸਕੀਏ ਸਾਡੇ ਵਰਵਲੇ ਜਿਹੜੇ ਨੇ ਕਿਤੇ ਉਬਲ ਕੇ ਬਾਹਰ ਨਾ ਆ ਜਾਣਾ ਸਾਨੂੰ ਪੂਰੀ ਉਹਨਾਂ ਤੋਂ ਉਮੀਦ ਵੀ ਹੈ ਅਸੀਂ ਥੋੜੇ ਨਹੀਂ ਮੀਡੀਆ ਦੇ ਰਾਹੀਂ ਮੀਡੀਆ ਦੇ ਰਾਹੀਂ ਅਸੀਂ ਉਹਨਾਂ ਨੂੰ ਇੱਕ ਸੰਦੇਸ਼ ਵੀ ਦੇਣਾ ਚਾਹੁੰਦੇ ਹਾਂ ਵੀ ਸਾਨੂੰ 24 ਘੰਟੇ ਦੇ ਅੰਦਰ ਬੰਦੇ ਲਿਆ ਕੇ ਖੜੇ ਕਰ ਦਿਓ ਜਿਹੜੇ ਜਿਨ੍ਹਾਂ ਨੇ ਸਾਡੀਆਂ ਭਾਵਨਾਵਾਂ ਆਹਾਤ ਕੀਤੀਆਂ ਤਾਂ ਕਿ ਸਾਡੇ ਮਨਾਂ ਦੇ ਵਿੱਚ ਜਿਹੜੇ ਵਰਵਲੇ ਉਬਲ ਕੇ ਆ ਰਹੇ ਨੇ ਅਸੀਂ ਉਹਨਾਂ ਨੂੰ ਸ਼ਾਂਤ ਕਰ ਸਕੀਏ ਔਰ ਅਸੀਂ ਅਗਲਾ ਮੰਦਰ ਦੀ ਜਿਹੜੀ ਪੂਜਾ ਬਾੜ ਦੀ ਵਿਧੀ ਵਿਧਾਨ ਨਾਲ ਉਹਨੂੰ ਸਥਾਪਿਤ ਦੁਆਰਾ ਕਰ ਸਕੀਏ ਬਹੁਤ ਪੰਡਿਤ ਰਿਸ਼ੀਦੇਵ ਸ਼ਾਸਤਰੀ ਕਰਮਕਾਂਡ ਦੀ ਬ੍ਰਾਹਮਣ ਸਭਾ ਪ੍ਰਧਾਨ ਕੀ ਕਹਿਣਾ ਚਾਹੁੰਦੇ ਮੈਂ ਇਹੀ ਕਹਿਣਾ ਚਾਹੁੰਦਾ ਇਹ ਜਿਹੜਾ ਘਟਨਾ ਹੋਇਆ ਮਤਲਬ ਕਿ ਜਿੰਨਾ ਵੀ ਨਿੰਦਾ ਕਰ ਲੋ ਥੋੜਾ ਕਿਉਂਕਿ ਇਹ ਸਾਡੇ ਪ੍ਰਭੂ ਹੈ ਪਰਮਾਤਮਾ ਜਿਨ੍ਹਾਂ ਨੇ ਸ੍ਰਿਸ਼ਟੀ ਰਚੀ ਉਹਨਾਂ ਦਾ ਜੇ ਨੁਕਸਾਨ ਹੋਇਆ ਇਸ ਕਰਕੇ ਸਾਰੇ ਇਕੱਠੇ ਹੋਏ ਹੈ ਜੇ ਅਮਲੇ ਸਾਹਿਬ ਵੀ ਆਏ ਸੀ ਉਹਨਾਂ ਨੇ ਕਿਹਾ ਕਿ ਅਸੀਂ 5 ਵਜੇ ਤੱਕ ਚੋਰ ਫੜ ਕੇ ਦਵਾਂਗੇ ਜੇ ਚੋਰ ਨਹੀਂ ਫੜੇ ਜਾਂਦੇ 5 ਵਜੇ ਤੱਕ ਤਾਂ ਕੱਲ ਨੂੰ ਕੋਈ ਵੀ ਅਸਮਸਾਨ ਘਾਟ ਚ ਸੰਸਕਾਰ ਨਹੀਂ ਹੋਏਗਾ ਔਰ ਕੱਲ ਤੋਂ ਕੋਈ ਵੀ ਮੰਦਰ ਦਾ ਕਪਾਟ ਨਹੀਂ ਖੁੱਲੇਗਾ ਸਦਾ ਲਈ ਮੰਦਰ ਬੰਦ ਹੋਗੇ ਜਦ ਤੱਕ ਚੋਰ ਨਹੀਂ ਫੜੇ ਜਾਂਦੇ ਕੀ ਕਹਿੰਦੇ ਚੱਲ ਨੂੰ ਜਿਹੜਾ ਇਨਸੀਡੈਂਟ ਹੋਇਆ ਪਹਿਲਾ ਜੈ ਸ਼੍ਰੀ ਰਾਮ ਸਾਰਿਆਂ ਨੂੰ ਜੀ ਜੈ ਸ਼੍ਰੀ ਰਾਮ ਅਧੁਰ ਪੜੇ ਲੱਗੀ ਗਿਆ ਹੋਊਗਾ ਕਿ ਛੇਪਰੀ ਮੇਂ ਕਿ ਹੋਇਆ ਜੀ ਇਹ ਹਿੰਦੂ ਨਹੀਂ ਹੋ ਰਿਹਾ ਜੀ ਜੇਕਰ ਹੋਰ ਤਰ੍ਹਾਂ ਦੇ ਹੁੰਦਾ ਇਹ ਹੁਣ ਤਾਂ ਪ੍ਰਸ਼ਾਸਨ ਵੀ ਗਈ ਸਾਰੇ ਗੱਲ ਪ੍ਰਸ਼ਾਸਨ ਭੱਜਿਆ ਡੰਟਿਆ ਫਿਰਦਾ ਹੁੰਦਾ ਚੋਰ ਫੜੇ ਵੀ ਹੁੰਦੇ ਸੀ ਕਿਆ ਪਤਾ ਇਹ ਹਿੰਦੂਆਣਾ ਪਤਾ ਵਸ ਨਾਲ ਵੀ ਇਹੀ ਕੰਮ ਹੋਇਆ ਅੱਜ ਖੰਨੇ ਹੋ ਚੁੱਕੇ ਆ ਜੀ ਸਾਰੇ ਸਨਾਤਨੀ ਭਾਈ ਨੂੰ ਬੇਨਤੀ ਹੈ ਅੱਜ 5 ਵਜੇ ਟਾਈਮ ਦਿੱਤਾ ਹੈ ਪ੍ਰਸ਼ਾਸਨ ਨੂੰ ਜੇ ਨਾ ਕੋਈ ਕਾਰਵਾਈ ਹੋਈ ਕੱਲ੍ਹ ਨੂੰ ਬਾਜ਼ਾਰ ਨਹੀਂ ਖੁੱਲੇਗਾ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਨੂੰ ਕਿ ਬਾਜ਼ਾਰ ਬੰਦ ਹੋਊਗਾ ਜੇ ਹੋ ਸਕੇ ਆ ਅਸੀਂ ਪੰਜਾਬ ਬੰਦੀ ਕਾਲ ਵੀ ਦਵਾਂਗੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਸੁਖੀ ਇਨਸੀਡੈਂਟ ਹੋਇਆ ਜਿਹੜਾ ਮੰਦਿਰ ਦੇ ਵਿੱਚ ਦੇਖੋ ਆ ਇਹ ਪ੍ਰਾਚੀਨ ਜਿਹੜਾ ਸ਼ੇਪੂਰੀ ਮਹੱਲੇ ਦੇ ਵਿੱਚ ਸ਼ੇਪੂਰੀ ਸ਼ਿਵ ਜੀ ਦਾ ਮੰਦਿਰ ਹੈ ਇੱਥੇ ਕੱਲ ਰਾਤੀ ਦੋ ਬੰਦੇ ਜਿਹੜੇ ਆਏ ਆ ਉਹਨਾਂ ਨੇ ਮੰਦਿਰ ਦੇ ਵਿੱਚ ਚੋਰੀ ਕੀਤੀ ਹੈ ਤੇ ਮੰਦਿਰ ਦੇ ਵਿੱਚ ਸ਼ਿਵ ਜੀ ਦੇ ਸ਼ਿਵ ਜੀ ਦੇ ਜਿਹੜੇ ਚਾਂਦੀ ਦੇ ਸ਼ਿਵ ਜੀ ਜਿਹੜੇ ਆਪਣੇ ਸ਼ਿਵਲਿੰਗ ਦੇ ਅਲੇ ਦੋਲੇ ਚਾਂਦੀ ਦਾ ਪੱਤਰ ਸੀਗਾ ਉਹ ਚੋਰੀ ਕੀਤਾ ਹੈ ਮੂਰਤੀਆਂ ਤੋਂ ਚਾਂਦੀ ਦੇ ਮੁਗੜ ਚੋਰੀ ਕੀਤੇ ਨੇ ਤੇ ਕੁਝ ਹੋਰ ਗੈਨੇ ਚੋਰੀ ਕੀਤੇ ਨੇ ਅਸੀਂ ਸਾਡੀ ਟੀਮਾਂ ਜਿਹੜਾ ਸਾਨੂੰ ਇਹ ਮਾਮਲੇ ਦੀ ਇਨਫੋਰਮੇਸ਼ਨ ਮਿਲੀ ਹੈ ਸਾਡੀ ਟੀਮ ਮੌਕੇ ਤੇ ਪਹੁੰਚੀ ਹੈ ਨੇ ਮੈਂ ਖੁਦ ਵੀ ਆਇਆ ਹਾਂ ਸਾਡੇ ਡੀਐਸਪੀ ਡੀ ਇੰਚਾਰਜ ਸੀਆਈਏ ਡੀਐਸਪੀ ਖੰਨਾ ਡੀ ਕਨਸਰਨਡ ਏਰੀਆ ਦੇ ਐਸਐਚਓ ਸਿਟੀ 1 ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਟਿੱਕ ਦਿੱਤਾ ਹੈ ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਅਸੀਂ ਜਲਦ ਤੋਂ ਜਲਦ ਜਿਹੜੀਆਂ ਡਿਫਰੈਂਟ ਟੀਮਾਂ ਬਣਾ ਕੇ ਕ੍ਰਾਈਮ ਟੈਸਟ ਕਰਾਂਗੇ ਤੇ ਜਿਨ੍ਹਾਂ ਨੇ ਮਾੜਾ ਕੰਮ ਕੀਤਾ ਹੈ ਉਹਨੋ ਕਿਸੇ ਵੀ ਤਰ੍ਹਾਂ ਬਖਸ਼ਾ ਨਹੀਂ ਜਾਊਗਾ ਨਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ 5 ਵਜੇ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਇਹਨਾਂ ਨੂੰ ਗ੍ਰਿਫਤਾਰ ਦੇਖੋ ਅਸੀਂ ਸਾਰੀ ਜਥੇਬੰਦੀਆਂ ਨਾਲ ਗੱਲ ਕਰਾਂਗੇ ਤੇ ਗੱਲ ਕਰਕੇ ਅਸੀਂ ਸਾਰਿਆਂ ਨੂੰ ਰਿਕਵੈਸਟ ਕਰਾਂਗੇ ਕਿ ਆਪਾਂ ਕੋਈ ਲਾਅ ਐਂਡ ਔਰਡਰ ਖਰਾਬ ਨਹੀਂ ਕਰਨਾ ਤੇ ਸ਼ਹਿਰ ਦਾ ਮਾਹੌਲ ਜਿਹੜਾ ਸ਼ਾਂਤੀਪੂਰਵਕ ਰੱਖਣਾ ਤੇ ਇਹਨਾਂ ਨੂੰ ਦੋਸ਼ਾਂ ਨੂੰ ਅਸੀਂ ਜਲਦ ਤੋਂ ਜਲਦ ਫੜਾ ਦੇਣਾ ਹੈ ਥੈਂਕ ਯੂ